ਨਿਕਲਣ ਦੇ, ਫਿਰ ਅਸੀਂ ਕਰ ਦੇਣੀ ਕਾਰਵਾਈ ਯਾਰ ਆਪਣੀ।
ਬੰਦਾ ਨਿਕਲ ਜਾਵੇ ਨਾ, ਗੱਲ ਤਾਂ ਬੰਦੇ ਦੀ ਹੈ।
ਰਿਕਵਰੀ ਵਾਲੇ ਤਾਂ ਮੰਗਾਈ ਹੈ, ਕਹਿੰਦਾ ਆ ਰਿਹਾ ਮੈਂ ਰਿਕਵਰੀ ਵਾਲਾ ਦੇਖਦੇ ਹੁਣ ਜੇ ਨਾਲ।
ਰਿਕਵਰੀ ਵਾਲੇ ਨੇ ਵੀ ਕੀ ਕਰਨਾ ਯਾਰ?
ਰਿਕਵਰੀ ਗਿਆ ਬੰਦਾ, ਉਹ ਕਹਿੰਦਾ ਚੱਕ ਦੇਵਾਂਗੇ ਯਾਰ ਆਪਾਂ ਵੀ।
ਨਹੀਂ ਰੱਖਣਾ ਬਾਈ, ਜ਼ੋਰ ਮਾਰਨਾ, ਟਾਈਮ ਵੇਸਟ ਹੋਇਆ ਕਰਦਾ, ਭੈਣ ਚੋ ਅੱਗ ਦਾ ਨਹੀਂ ਪਤਾ ਨਹੀਂ ਕੁਝ।
ਅੱਗ ਵਧਿਆ ਕਰਦੀ, ਉਹ ਤੇ ਉਹਨਾਂ ਟੂਟੀਆਂ ਤੇ ਅੱਗ ਵਧਿਆ ਕਰਦੀ ਯਾਰ।
ਵਾਹ, ਐਦਾਂ ਕਹਿੰਦੇ ਵਾਸ਼ਰੂਮ ਮਾਰ ਲੈਣਾ ਇੱਕ ਤੇਰਾ ਇੱਕ ਮੇਰਾ।
ਲੈ ਮੰਮਾ, ਸ਼ਕਲ ਦੇਖ ਮੇਰੀ ਕਿਆ ਬਣੀ।
ਉਹ ਕੁਛ ਨਹੀਂ ਹੁੰਦਾ, ਪਤਾ ਲੱਗ ਜਾਂਦਾ ਹਾਈਵੇ ਦਾ।
ਜ਼ਿਲ੍ਹਾ ਰੋਪੜ ਕੀਰਤਪੁਰ ਸਾਹਿਬ ਨਜ਼ਦੀਕ ਪਤਾਲਪੁਰੀ ਮੋੜ ਦੇ ਉੱਪਰ ਇੱਕ ਆਕਸੀਜਨ ਗੈਸ ਨਾਲ ਭਰਿਆ ਹੋਇਆ ਟਰੱਕ ਉਲਟ ਗਿਆ। ਕੋਈ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ, ਬੇਕਾਬੂ ਹੋ ਕੇ ਸੜਕ ਦੇ ਕਿਨਾਰੇ ਉਲਟ ਗਿਆ। ਸੜਕ ਉੱਪਰ ਸਿਲੰਡਰ ਹੀ ਸਿਲੰਡਰ ਨਜ਼ਰ ਆ ਰਹੇ ਸਨ। ਖਾਸ ਖਮਤਾ ਇਹ ਰਿਹਾ ਕਿ ਸਿਲੰਡਰ ਖਾਲੀ ਸਨ, ਜੇ ਕਿਤੇ ਭਰੇ ਹੋਏ ਹੁੰਦੇ ਕੋਈ ਭਿਆਨਕ ਹਾਦਸਾ ਹੋ ਸਕਦਾ ਸੀ। ਟਰੱਕ ਚਾਲਕ ਦੇ ਸੱਟਾਂ ਲੱਗੀਆਂ, ਉਸ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਸਿਲੰਡਰਾਂ ਵਿੱਚ ਥੋੜ੍ਹੀ ਗੈਸ ਹੋਣ ਕਾਰਨ ਭਿਆਨਕ ਹਾਦਸਾ ਹੋ ਸਕਦਾ ਸੀ, ਅੱਗ ਲੱਗ ਗਈ ਸੀ, ਜਿਸ ਨੂੰ ਫਾਇਰ ਬ੍ਰਿਗੇਡ ਅਧਿਕਾਰੀਆਂ ਵੱਲੋਂ ਮੌਕੇ ਤੇ ਕਾਬੂ ਪਾ ਲਿਆ ਗਿਆ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਤਸਵੀਰਾਂ, ਕੀ ਕਹਿੰਦੇ ਫਾਇਰ ਅਧਿਕਾਰੀ ਤੇ ਹੋਰ ਮੌਕੇ ਦੇ ਗਵਾਹ ਤੇ ਚਾਲਕ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਜਾਣੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਇਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30 ਪੌਣੇ ਕੁ ਛੇ ਵਜੇ ਦੀ ਘਟਨਾ ਗਈ ਇਹ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣੇ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਸੁਰੱਖਿਅਤ ਬਾਹਰ ਕੱਢ ਲਿਆ ਗਿਆ ਜੀ।
ਜਿਹੜੀ ਅੱਗ ਲੱਗੀ ਹੋਈ ਸੀ ਕਿਵੇਂ ਜੀ ਉਹ?
ਅੱਛਾ ਜੀ, ਕਿਵੇਂ ਹਾਦਸਾ ਕਾਬੂ ਪੈ ਗਿਆ ਆਪ?
ਇਹ ਸਰ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।